ਹੈਲੋ ਜੀ, ਆ ਦੇਖ ਸਕਦੇ ਜੀ ਫਰੈਂਡ ਤੁਸੀਂ, ਇਹ ਲਵਾ ਕੇ ਆ ਗਏ ਨੇ ਸੱਟ। ਸੱਟ ਕਾਹਦੀ, ਸੜ ਹੀ ਗਿਆ ਹੈ ਪੈਰ, ਬਹੁਤ ਜ਼ਿਆਦਾ ਹਾਦਸਾ ਹੋ ਜਾਣਾ। ਚਲੋ ਫਿਰ ਵੀ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ, ਥੋੜ੍ਹਾ ਜਿਹਾ ਹੋਇਆ ਏ। ਇਹ ਕੰਮ ਕਰਾ ਰਹੇ ਸੀ ਬਾਹਰ ਤੇ ਉੱਥੇ ਲਾਈ ਸੀ ਕਾਗਜ਼ਾਂ ਨੂੰ ਅੱਗ ਰੂੜੀ ਤੇ, ਤੇ ਇਹਨਾਂ ਦਾ ਮੋਟਰਸਾਈਕਲ ਡਿੱਗ ਗਿਆ ਤੇ ਵਿੱਚ ਰੂੜੀ ਦੇ ਪੈਰ ਫਸ ਗਿਆ ਤੇ ਜਿਹਦੇ ਨਾਲ ਪੈਰ ਤੇ ਸਾਰਾ ਸੜ ਗਿਆ। ਚੱਪਲ ਤਾਂ ਬਿਲਕੁਲ ਹੀ, ਜਦੋਂ ਘਰ ਆ ਕੇ ਪਾਣੀ ਪਾਇਆ ਤੇ ਉਹ 'ਚੋਂ ਵੀ ਐਨ ਨਿਕਲਿਆ ਧੂੰਆਂ। ਸੂਹ ਕੀਤਾ ਤੇ ਆਹ ਦੇਖ ਲਓ ਇੱਕ ਬੱਚੇ ਦਾ ਉਹਦੇ ਪਾਪਾ ਨਾਲ ਪਿਆਰ, ਉਹਨਾਂ ਵਾਸ਼ਰੂਮ ਜਾਣਾ ਸੀ। ਕਹਿੰਦਾ, "ਪਾਪਾ, ਤੈਨੂੰ ਮੈਂ ਮੋਪੜ ਤੇ ਖੜਦੇ ਆ।" ਤੇ ਫਿਰ ਉਹ ਥੋੜ੍ਹਾ ਥੋੜ੍ਹਾ ਤੁਰ ਕੇ ਚਲੇ ਗਏ ਤੇ ਉਹ ਹੁਣ ਲੈ ਕੇ ਆਏਗਾ ਬੱਚੇ ਨੂੰ, ਇਹ ਕਿ ਮੇਰਾ ਪਾਪਾ ਤੁਰੇ ਨਾ, ਉਹ ਉਡੀਕਣ ਡਿਆ ਤੇ ਹੁਣ ਉਹਨਾਂ ਨੂੰ ਲੈ ਕੇ ਆਣਗੇ। ਹੋਰ ਫਰੈਂਡ ਸੁਣਾਓ, ਕੀ ਹਾਲ ਹੈ? ਆਸ ਕਰਦੇ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਫਰੈਂਡ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਹੈ ਪੈਰ ਸੜਨ ਨਾਲ ਤੇ ਵੀਡੀਓ। ਤੇ ਇੱਧਰ ਮੈਂ ਕੱਟ ਰਹੀ ਸੀ ਅਮਰੂਦ ਤੇ ਹੁਣ ਇਹਨਾਂ ਨੂੰ ਖਾਣ ਨੂੰ ਦਵਾਂਗੀ। ਅਮਰੂਦ ਪਏ ਸੀ ਤੇ ਅੰਸ਼ ਸਕੂਲੋਂ ਆਇਆ ਸੀ ਤੇ ਕਹਿੰਦਾ ਸੀ ਮੈਂ ਅਮਰੂਦ ਖਾਣੇ ਆ। ਇਹ ਨਾ ਪਤਾ ਨਹੀਂ ਕੀ ਹੋ ਜਾਣਾ ਮਿੰਟ 'ਚ, ਪਤਾ ਨਹੀਂ ਚੱਲਦਾ। ਤੇ ਆਪਣੇ ਵੱਲੋਂ ਤੇ ਆਪਾਂ ਨੂੰ ਇਹ ਸੀ ਜਲਦੀ ਕੰਮ ਮੁਕਾ ਕੇ, ਉਹਦੇ ਸਾਹਮਣੇ ਗੁਰਦੁਆਰਾ ਸੀ ਤੇ ਕਿਹਾ ਸਾਫ਼ ਸਫਾਈ ਹੋ ਜੇ, ਸਾਡੇ ਮੇਲਾ ਏ 4-5 ਦਸੰਬਰ ਨੂੰ ਤੇ ਪਹਿਲਾਂ ਹੀ ਲੜੀਆਂ ਅਖੰਡ ਪਾਠਾਂ ਦੀਆਂ ਚੱਲਦੀਆਂ ਪਈਆਂ ਤੇ ਉੱਥੇ ਗੁਰਦੁਆਰੇ ਜਾ ਕੇ ਸੇਵਾ ਕਰਿਆ ਕਰਨਗੇ। ਪਰ ਆਪਣੇ ਕਹਿਣ ਨਾਲ ਕੁਛ ਨਹੀਂ ਹੁੰਦਾ ਤੇ ਜੋ ਹੁੰਦਾ ਵਾਹਿਗੁਰੂ ਦੇ ਕਹਿਣ ਨਾਲ ਹੁੰਦਾ ਹੈ। ਉਹ ਦੇਖੋ ਮੰਮੀ ਸਾਡੇ ਇੱਥੇ, ਮੈਂ ਕਹਿ ਰਹੀ ਸਾਡੀ ਮੰਮੀ ਨੂੰ ਬਸ ਆਹ ਮਿੱਟੀ ਦੇ ਕੰਮਾਂ ਨਾਲ ਬੜਾ ਪਿਆਰ ਹੈ, ਹੋਰ ਕੋਈ ਨਹੀਂ ਕੰਮ ਕਰ ਸਕਦੇ। ਚਲੋ ਕੋਈ ਨਹੀਂ, ਆਰੇ ਲੱਗੇ ਰਹਿੰਦੇ ਆ, ਬਾਕੀ ਤੇ ਆਪਾਂ ਕਰ ਹੀ ਲਈਦਾ ਹੈ। ਹੁਣ ਅੰਸ਼ ਲੈ ਕੇ ਆਏਗਾ ਇੱਥੇ ਆਪਦੇ ਪਾਪਾ ਨੂੰ। ਜ਼ਿਆਦਾ ਹੀ ਸੜ ਗਿਆ। ਤੁਹਾਨੂੰ ਨਾ ਮੈਂ ਬਾਅਦ ਚੋਂ ਨੈਕਸਟ ਮਾਰਨਿੰਗ ਜਦੋਂ ਉੱਠ ਕੇ ਦੇਖਿਆ ਨਾ, ਤੁਹਾਨੂੰ ਵੀ ਦਿਖਾਵਾਂਗੀ। ਤੇ ਪੈਰ ਨੇ ਨਾ ਫਲੂਏ ਜ਼ਿਆਦਾ ਹੋ ਗਏ। ਤੇ ਜੇ ਕੋਈ ਘਰੇਲੂ ਹੈਗਾ ਜੇ ਤਰੀਕਾ ਤੇ ਸਾਨੂੰ ਜ਼ਰੂਰ ਦੱਸਿਓ, ਅਸੀਂ ਉਹ ਵੀ ਟਰਾਈ ਕਰਾਂਗੇ। ਉਸ ਤਰ੍ਹਾਂ ਬਾਅਦ ਚੋਂ ਦਵਾਈ ਲਈ ਸੀ, ਡਾਕਟਰ ਨੂੰ ਬੁਲਾਇਆ ਸੀ ਤੇ ਡਾਕਟਰ ਦਵਾਈ ਦੇ ਕੇ ਤੇ ਮੱਲਮ ਵੀ ਦੇ ਗਏ ਤੇ ਇੰਜੈਕਸ਼ਨ ਲਾ ਗਏ ਸੀ ਲਿਸ਼ਕ ਦਾ। ਆ ਦੇਖਿਓ। ਫਿਰ ਸਿਆਣਿਆਂ ਦਾ ਕਰਕੇ ਨੇ ਪੀੜ ਜਰ ਗਈ, ਹੋਰ ਕੋਈ ਹੁੰਦਾ ਤੇ ਪੀੜ ਨਹੀਂ ਸਾੜਦੀ, ਜਿਹੜਾ ਸੜ ਜੇ ਪੈਰ ਹੱਥ ਤੇ ਪੀੜ ਨਹੀਂ ਜਰੀ ਜਾਂਦੀ। ਇੱਥੇ ਖਾ ਰਹੀ ਸੀ ਅਮਰੂਦ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਅਮਰੂਦ ਸੀ ਘਰ ਦੇ, ਬੜੇ ਵਧੀਆ ਸੀ। ਆਇਆ ਤੇ ਕੋਲਗੇਟ ਲਗਾਈ, ਨਾਲੇ ਇੱਕ ਸਾਡੇ ਕੋਲ ਟਿਊਬ ਪਈ ਸੀ। ਪਿੱਛੇ ਜਿਹੇ ਅੰਸ਼ ਦੇ ਚਾਹ ਪੈ ਗਈ ਤੇ ਉਦੋਂ ਲਿਆਂਦੀ ਸੀ, ਉਹ ਲਾਈ ਹੈ। ਤੇ ਨਾਲ ਬਰਫ਼ ਲਾਉਂਦੇ ਪਏ ਆ ਠੰਡੇ, ਉਹਨੂੰ ਸਾੜ ਜ਼ਿਆਦਾ ਪੈਂਦਾ ਪਿਆ, ਇਸ ਕਰਕੇ ਬਰਫ਼ ਵਾਲੇ ਪਾਣੀ 'ਚ ਨਾ ਪੈਰ ਰੱਖਿਆ, ਬਰਫ਼ ਰੱਖੀ ਹੈ ਬਾਲਟੀ 'ਚ।
ਅੰਸ਼ ਹੱਸਦਾ ਪਿਆ।
ਜੇ ਕਿਆ ਕਰ ਲਿਆ, ਕਿੰਨੀ ਸੱਟ ਜ਼ਿਆਦਾ ਹੀ ਲੱਗ ਗਈ ਹੈ, ਸੜ ਗਿਆ। ਅੰਸ਼ ਵੇ, ਅੰਸ਼ ਨੂੰ ਤੇ ਆਪਦਾ ਹੀ। ਅੰਸ਼ ਪੜ੍ਹ ਲਿਆ ਕਿ ਨਹੀਂ ਪੜ੍ਹਿਆ ਪੁੱਤ? ਸਾਡੀ ਗਰਮੀ ਪੂਰੀ ਹੈ।
ਜੋ ਗੱਲ ਹੋਵੇ ਤੂੰ ਠੀਕ ਹੈ ਬੋਲੀ, ਉਹ ਠੀਕ ਉਹ ਗੱਲ ਮੈਂ ਤੈਨੂੰ ਕਹਿ ਦੇਣਾ ਪੜ੍ਹ ਲਿਆ ਵਾ।
ਮੈਂ ਸੁਣਨਾ ਹੈ, ਕੋਈ ਨਹੀਂ। ਚੰਗਾ ਤੇ ਮੈਂ ਨੈਕਸਟ ਮਾਰਨਿੰਗ ਦੇਖੀ ਪੈਰ ਦਾ ਕੀ ਹਾਲ ਹੈ। ਕੱਲ ਦੀ ਸੱਟ ਲਵਾਈ ਦਿਖਾਇਓ, ਮੇਰਾ ਤਾਂ ਜੀ ਨਹੀਂ ਕਰਦਾ ਕਿੱਥੇ ਦਿਖਾਇਓ। ਨਹੀਂ ਹਾਏ, ਲੋਹੇ ਹੋ ਬੜੇ ਗਏ ਕਿਰਪੇ ਚ। ਓ ਕਿਸ ਤਰ੍ਹਾਂ ਠੀਕ ਹੋਏਗਾ ਪੈਰ, ਜ਼ਿਆਦਾ ਹੀ ਸੜ ਗਿਆ। ਇੱਧਰ ਸਾਈਡ ਤੋਂ ਉਹ ਅੰਗੂਠੇ ਲਾਗੋਂ ਜ਼ਿਆਦਾ ਹੀ ਸੜਿਆ ਹੈ। ਪੈਰ ਦੀ ਸੱਟ ਬੜੀ ਸੜਨ ਦੀ। ਇਹ ਤਾਂ ਰਾਹ ਬੜਾ ਲੇਟ ਆਉਂਦਾ ਹੁੰਦਾ। ਹੁਣ ਬਾਬਾ ਹੀ ਲਿਆਏਗਾ ਜਦੋਂ ਮੇਲਾ ਪਿੰਡ 'ਚ। ਆਪਾਂ ਤਾਂ ਇਹ ਸੇਵਾ ਕਰਨ ਕਿਰਪੇ ਜਾਇਆ ਕਰੇਗਾ, ਮੇਲਾ ਹੈ, ਪਤਾ ਹੀ ਨਹੀਂ ਸੱਟ ਲੱਗ ਜਾਣੀ ਆ। ਉਹ ਸ਼ੰਟ ਬੇਟਾ, ਸਕੂਲ ਦਾ ਟਾਈਮ ਹੋ ਗਿਆ। ਅੰਸ਼ ਉੱਠ, ਸਕੂਲ ਦਾ ਪੁੱਤ ਟਾਈਮ ਹੋ ਗਿਆ, ਉੱਠ ਸਕੂਲ ਚੱਲੀਏ, ਉੱਠ ਉੱਠ, ਥੋੜਾ ਜਿਹਾ ਪੜ੍ਹ ਲਾ। ਅੰਸ਼ ਹੋ ਰਿਹਾ ਹੈ ਤਿਆਰ, ਟਾਈਮ ਹੋ ਗਿਆ ਹੈ 7:45। ਸ਼ੂਜ਼ ਲਿਆ ਦਾ ਇਹਦੇ। ਸਿੱਖੋ ਅੰਸ਼ ਕੋ ਟਾਈਲ ਉਹਨੂੰ ਕੋ ਆਪ ਨਹੀਂ ਲੱਗੀ। ਵੀਡੀਓ ਖਾਵਾਂ।
ਨਹੀਂ ਨਹੀਂ, ਵੀਡੀਓ ਬਣਾਉਣੀ।
ਕੋਟੀ ਮੁੰਡਾ ਨਵੀਂ ਨਾ ਫੱਬ ਗਿਆ ਸੀ ਮੇਰੇ ਪੁੱਤ ਨੂੰ, ਇਹ ਵਰਦੀ ਆ ਹੀ ਗਈ।
ਵੀਡੀਓ ਵਿਖਾਓ ਮੈਨੂੰ।
ਐਸ ਹੈ।
ਸਹੀ ਆ।
ਵੈਰੀ ਗੁੱਡ। ਮੰਨ ਲਈ ਝਾਟੀ ਹੁਣ ਤੇ ਗਲੇ 'ਚ ਪਾ।
ਉਹ ਜਾ ਭਰਾਵਾ, ਐ ਥੋੜਾ ਹੁੰਦੀ ਟਾਈ, ਇਹ ਗੰਦ ਟਾਈ, ਇਹ ਮਿੰਟਾਂ 'ਚ ਖੁੱਲ ਜਾਂਦੀ ਹੁੰਦੀ ਹੈ।
ਹਾਂ ਠੀਕ ਤੇ ਹੈਗੀ ਹੈ, ਦਿਖਾ। ਲੈ ਉਹਦੇ ਚ ਕਰਵੈਨ ਆ ਜਾਣੀ ਪੁੱਤ।
ਯਾਰ ਵਧੀਆ ਬਣੀ ਹੁੰਦੀ। ਮੈਂ ਤੈਨੂੰ ਆਵੇਂ ਪੁੱਛਣ ਡਿਆ ਸੀ।
ਹਾਂ, ਮਾਂ ਕਿਹੜੀ ਟਾਈਆਂ ਬੰਨ੍ਹਦੀ ਰਹੀ ਹੈ ਸਰਕਾਰੀ ਸਕੂਲ 'ਚ ਮੇਰੇ ਪਾਪੇ ਨੇ ਮੈਨੂੰ ਪੜ੍ਹਾਇਆ। ਮੈਨੂੰ ਕੀ ਆਪਾਂ ਸਾਰੇ ਭੈਣ ਭਰਾਵਾਂ ਨੂੰ। ਤੇਰੀ ਇੱਕ ਮਾਸੀ ਨੂੰ ਪੰਜ ਕਲਾਸਾਂ ਕਰਾਈਆਂ ਪ੍ਰਾਈਵੇਟ ਬਸ।
ਤੇ ਕਿੰਨੀ ਫੀਸ ਸੀ ਉਦੋਂ?
ਪ੍ਰਾਈਵੇਟ ਸਕੂਲ ਹੋਣੀ ਆ 60 70 ਮੇਰੇ ਖਿਆਲ ਉਸ ਸਮਿਆਂ ਨੂੰ, ਹਨਾ?
ਤੇ ਤੁਹਾਡੀ ਕਿੰਨੀ, ਤੁਹਾਡੀ ਕਿੰਨੀ?
ਸਾਡੀ ਚੰਦਾ 1 ਰੁਪਈਆ।
ਸਰਕਾਰੀ ਸਕੂਲ ਚੰਦਾ ਮੈਡਮਾਂ ਮੰਗਦੀਆਂ ਹੁੰਦੀਆਂ ਸੀ। ਆਂਟੀ ਕਹੀਦਾ ਸੀ, ਮੈਡਮਾਂ ਵੀ ਨਹੀਂ ਕਹੀਦਾ ਸਕੂਲ ਦੀਆਂ ਨੂੰ।
ਹਾਂ।
ਆਂਟੀ ਕਹਿੰਦੇ ਹੁੰਦੇ ਸੀ ਨਾ ਉਦੋਂ। ਨਹੀਂ, ਨਿੱਕੇ ਬੱਚੇ ਨਰਸਰੀ ਪਹਿਲੀ ਦੂਜੀ ਵਾਲੇ ਆਂਟੀਆਂ ਹੁੰਦੀਆਂ ਸੀ। ਪੰਜਵੀਂ ਛੇਵੀਂ ਤੋਂ ਬਾਅਦ ਇੰਗਲਿਸ਼ ਲੱਗਣੀ ਤੇ ਉਸ ਤੋਂ ਬਾਅਦ ਮੈਡਮਾਂ ਬਣਨਾ। ਸਾਡਾ ਤੇ ਸ਼ਹਿਰ ਦਾ ਸਕੂਲ ਹੀ ਤੇ ਅੰਸ਼ ਕੀ ਕਹਿੰਦੇ ਨੇ, 12:30 ਲੱਗਦਾ ਹੁੰਦਾ ਸੀ ਛੇਵੀਂ, ਸੱਤਵੀਂ, ਅੱਠਵੀਂ ਦਾ ਮੇਰੇ ਖਿਆਲ ਸਕੂਲ, ਨੌਵੀਂ ਤੱਕ, 11ਵੀਂ 12ਵੀਂ ਦਾ ਸਵੇਰੇ ਹੁੰਦਾ ਸੀ, 10ਵੀਂ, 11ਵੀਂ, 12ਵੀਂ ਦਾ। ਬੱਚੇ ਬੜੇ ਪੜ੍ਹਦੇ ਹੁੰਦੇ ਸੀ, ਵਧੀਆ ਸੀ ਪਰ ਐਜੂਕੇਸ਼ਨ ਉਸ ਸਮੇਂ। ਹੁਣ ਤੁਸੀਂ ਤਾਂ ਲੱਕੀ ਜੇ, ਇੰਟਰਨੈਸ਼ਨਲ ਸਕੂਲਾਂ 'ਚ ਪੜ੍ਹਾਈ ਕਰਨ ਡਏ ਜੇ। ਮੇਰਾ ਡੈਡੀ ਕਹਿੰਦਾ ਅੱਗੇ ਰਾਜ।
ਅੱਛਾ, ਵੀਡੀਓ ਵੇਖੀ।
ਟਾਈਮ ਹੋ ਗਿਆ ਹੈ 8। ਅੰਸ਼ ਥੋੜ੍ਹਾ ਜਿਹਾ ਪੜ੍ਹ ਕੇ ਚੱਲਾ ਹੈ। ਡਾਂਸਿੰਗਾਂ ਵੇਖੋ ਅੰਸ਼ ਦੀਆਂ, ਡਾਂਸਿੰਗਾਂ ਵੇਖੋ ਅੰਸ਼ ਦੀਆਂ। ਚੱਲ ਬੇਟਾ, ਯਾਦ ਕਰ ਲੈ, ਥੋੜ੍ਹਾ ਰੀਡ ਕਰ ਲੈ, ਫਿਰ ਮੈਨੂੰ ਹੋਏਗਾ ਮੇਰਾ ਅੰਸ਼ ਪੜ੍ਹ ਕੇ ਗਿਆ ਤੇ ਅੰਸ਼ ਦੇ ਨੰਬਰ ਤਾਂ ਆਏ ਆ।
ਸੁਪਰਵਾਈਜ਼ਰ, ਨਿਗਰਾਨੀ, ਅਫੈਂਡਿੰਗ, ਵੱਧਦੇ ਹੋਏ, ਫੇਸ ਪਿੱਛਾ ਕਰਨਾ, ਔਫੈਂਡ, ਅਪਮਾਨੀ, ਹਾਈਮ ਭਜਨ, ਲੇਪਸ ਫੁੱਲ, ਬਲੈਂਕਸ ਲੱਭਣਾ।
ਚਲੋ ਠੀਕ, ਬਾਏ ਬਾਏ ਕਰਦਾ। ਟਾਈਮ ਹੋ ਗਿਆ ਏ 8। ਲੈ ਆ ਬੁੱਕ, ਲੈ ਆ ਨੋਟਬੁੱਕ ਸੱਚ। ਚਲ ਠੀਕ ਹੈ।